ਕੀ ਕਹਿਣਾ ਚਾਹੋਗੇ ਜੀ?
ਲਖਵੀਰ ਸਿੰਘ ਗੁਰੂ ਗੋਬਿੰਦ ਸਿੰਘ ਨਗਰ ਦੇ ਰਹਿਣ ਵਾਲੇ ਨੇ, ਲੁਧਿਆਣਾ ਦੇ। ਇਹਨਾਂ ਨੇ ਜੀਵਨ ਨਗਰ ਇਲਾਕੇ ਵਿੱਚ ਜਮਾਲਪੁਰ ਦੇ ਲਾਗੇ ਆਪਣਾ ਹਿੰਦੁਸਤਾਨ ਪੈਟਰੋਲੀਅਮ ਦਾ ਇਹਨਾਂ ਨੇ ਪੈਟਰੋਲ ਪੰਪ ਪਿੱਛੇ ਜਿਹੇ ਲਾਇਆ ਸੀਗਾ ਔਰ ਇਹ ਬਕਾਇਦਾ NOC ਵਗੈਰਾ ਲੈ ਕੇ, ਇਹਨਾਂ ਨੇ ਪਰਮਿਸ਼ਨਾਂ ਵਗੈਰਾ ਲੈ ਕੇ ਸਾਰਾ ਕੁਛ ਇਹਨਾਂ ਨੇ ਉਹ ਪੰਪ ਖੋਲ੍ਹਿਆ ਸੀ। ਪੰਪ ਦਾ ਅਜੇ ਕੰਮ ਕੁਮ ਚੱਲ ਰਿਹਾ ਹੈਗਾ, ਕੰਸਟਰਕਸ਼ਨ ਵਗੈਰਾ ਦਾ। ਉੱਥੇ ਥੋੜ੍ਹੇ ਦਿਨ ਪਹਿਲਾਂ ਰਾਜਵੀਰ ਸਿੰਘ ਸੋਸ਼ਲ ਐਕਟਿਵਿਸਟ ਹੈ ਸੁੰਦਰ ਨਗਰ ਤੋਂ, ਔਰ ਇਹਦੇ ਨਾਲ ਹੋਰ ਸੀ ਬੰਦੇ ਤਿੰਨ ਚਾਰ, ਇਹ ਆਪਣੀ ਕਾਰ ਦੇ ਵਿੱਚ ਆਏ ਨੇ ਅਤੇ ਉਹ ਉੱਥੇ ਆ ਕੇ ਫੋਟੋਆਂ ਖਿੱਚਣ ਲੱਗ ਪਏ ਪੈਟਰੋਲ ਪੰਪ ਦੀਆਂ। ਅਤੇ ਜਦੋਂ ਉਹਨੇ ਕਿਹਾ ਲਖਵੀਰ ਸਿੰਘ ਨੇ ਵੀ ਭਾਈ ਤੁਸੀਂ ਫੋਟੋਆਂ ਕਿਉਂ ਖਿੱਚ ਰਹੇ ਹੋ? ਇਹ ਕਹਿੰਦਾ ਜੀ ਤੁਸੀਂ ਇਹ ਪੰਪ ਗਲਤ ਲਾਇਆ ਹੈਗਾ, ਇਹ ਲੱਗ ਨਹੀਂ ਸਕਦਾ ਇੱਥੇ। ਉਹ ਕਹਿੰਦੇ ਵੀ ਇਹ ਤਾਂ ਅਸੀਂ NOCਆਂ ਲਈਆਂ ਹੈਗੀਆਂ ਸਾਰੇ ਸੰਬੰਧਿਤ ਮਹਿਕਮਿਆਂ ਤੋਂ, ਪ੍ਰੋਪਰ ਅਸੀਂ ਲਿਆ ਹੈਗਾ। ਕਹਿੰਦੇ ਨਹੀਂ ਜੀ, ਇਹ ਤਾਂ ਗਲਤ ਹੈ, ਅਸੀਂ ਤਾਂ ਤੇਰਾ ਕੈਂਸਲ ਕਰਾ ਕੇ ਛੱਡਾਂਗੇ। ਉਹ ਫਿਰ ਇਹਦੀਆਂ ਉਹਨੇ ਦਰਖਾਸਤਬਾਜ਼ੀਆਂ ਕੀਤੀਆਂ ਔਰ DC ਸਾਹਿਬ ਨੂੰ ਲੁਧਿਆਣੇ ਇਹਨਾਂ ਨੇ ਮੈਮੋਰੰਡਮ ਵੀ ਦਿੱਤਾ ਹੈਗਾ 3 ਤਰੀਕ ਨੂੰ ਵੀ ਦੇਖੋ ਜੀ ਇਹ ਪੰਪ ਗਲਤ ਲੱਗਾ ਹੈਗਾ। ਔਰ ਇਹਨੇ ਦਰਖਾਸਤਾਂ ਅਲੱਗ-ਅਲੱਗ ਮਹਿਕਮਿਆਂ ਨੂੰ, ਅਫਸਰ ਨੂੰ ਕੱਢਤੀਆਂ ਸੀਗੀਆਂ। ਔਰ ਬਾਅਦ ਵਿੱਚ ਇਹ ਡਾਕਟਰ ਅਸ਼ੋਕ ਕੁਮਾਰ ਹੈਗਾ, ਇਹ ਨਵਜੀਵਨ ਕਲੀਨਿਕ ਹੈਗੀ ਹੈ ਔਰ ਇਹ ਵੀ ਜੀਵਨ ਨਗਰ ਦੇ ਵਿੱਚ ਹੀ ਹੈ। ਇਹ ਦੋਨੇ ਵਾਕਫ ਨੇ। ਇਹ ਫਿਰ ਇਹਦੇ ਨਾਲ ਜਿਹੜਾ ਕੰਪਲੇਨੈਂਟ ਹੈ ਉਹ ਇਹਦੇ ਨਾਲ ਕਿਤੇ ਰਾਬਤਾ ਹੋਇਆ, ਇਹਨੂੰ ਪੁੱਛਿਆ ਵੀ ਇਹ ਸਾਨੂੰ ਬੰਦਾ ਤੰਗ ਕਰ ਰਿਹਾ ਹੈਗਾ, ਲਖਵੀਰ ਸਿੰਘ ਅਤੇ ਜਿਹੜਾ ਸੁਖਦੇਵ ਸਿੰਘ ਜਿਹੜਾ ਜਗ੍ਹਾ ਦਾ ਓਨਰ ਹੈਗਾ, ਇਹ ਦੋਨੇ ਜਾਣੇ ਉਹਦੇ ਕੋਲ ਗਏ ਆ ਵੀ ਸਾਨੂੰ ਜੀ ਇਹ ਬੰਦਾ ਇੱਦਾਂ ਇਹਨੇ ਨਜਾਇਜ਼ ਕੀਤੀ ਹੈਗੀ। ਉਹ ਕਹਿੰਦਾ ਜੀ ਇਹ ਤਾਂ ਬੰਦਾ ਬਹੁਤ ਖਤਰਨਾਕ ਹੈ, ਵੀ ਤੁਹਾਨੂੰ ਤੋਂ ਪੈਸੇ ਦੇਣੇ ਪੈਣੇ ਆ, ਫਿਰ ਇਹਨੇ ਮੰਨਣਾ ਹੈਗਾ। 25 ਲੱਖ ਤੋਂ ਗੱਲ ਸ਼ੁਰੂ ਹੋਈ ਅਤੇ 15 ਲੱਖ ਤੱਕ ਇਹਨਾਂ ਦਾ ਸੈਟਲਮੈਂਟ ਹੋ ਗਈ। ਫਿਰ ਉਹਨਾਂ ਨੇ, ਇਹ ਦੋਨੇ ਇਕੱਠੇ ਸੀ, ਇਹਨਾਂ ਨੇ ਕਿਹਾ ਜੀ 15 ਲੱਖ ਜਿਹੜੇ ਹੈਗੇ ਲੈਣੇ ਆ, ਪਹਿਲਾਂ ਤੁਸੀਂ 2 ਲੱਖ ਦੇ ਦਿਓ, ਵੀ 3 ਲੱਖ 5 ਲੱਖ ਇਕੱਠੇ ਮੰਗਦੇ ਸੀ ਪਹਿਲਾਂ, ਵੀ 2 ਲੱਖ ਤੁਸੀਂ ਪਹਿਲਾਂ ਦੇ ਦਿਓ, 3 ਲੱਖ 2-3 ਦਿਨ ਬਾਅਦ ਦੇ ਦਿਓ, ਬਾਕੀ ਜਿਹੜੇ 10 ਲੱਖ ਰਹਿੰਦੇ ਆ ਉਹ ਦੋ ਕਿਸ਼ਤਾਂ 'ਚ ਦੇ ਦਿਓ। ਇਹਨਾਂ ਨੇ ਫਿਰ ਇਹ ਮਨ ਬਣਾਇਆ ਵੀ ਸਾਡਾ ਕੰਮ ਵੀ ਸਹੀ ਹੈ, ਵੀ ਸਾਨੂੰ ਬਿਨਾਂ ਵਜ੍ਹਾ ਹਰਾਸਮੈਂਟ ਹੋ ਰਹੀ ਹੈ। ਇਹਨਾਂ ਨੇ ਸਾਡੇ ਕੋਲ ਅੱਜ ਵਿਜੀਲੈਂਸ ਬਿਊਰੋ ਆ ਕੇ ਕੰਪਲੇਂਟ ਕੀਤੀ। ਲਖਵੀਰ ਸਿੰਘ ਨਾਲ ਉਹਦਾ ਜਿਹੜਾ ਲੈਂਡ ਓਨਰ ਹੈ, ਜਿਹਦੀ ਜਗ੍ਹਾ ਤੋਂ ਉਹਨੇ ਪੰਪ ਲਾਇਆ ਹੋਇਆ, ਸੁਖਦੇਵ ਸਿੰਘ, ਉਹ ਦੋਨੇ ਆਏ ਹੈਗੇ ਔਰ ਉਹਨਾਂ ਨੇ ਸਾਨੂੰ ਸਾਰੀ ਗੱਲ ਦੱਸੀ ਹੈ ਵੀ ਸਾਨੂੰ ਹਰਾਸਮੈਂਟ ਹੋ ਰਹੀ ਹੈ। ਅਸੀਂ ਵੀ ਆਪਣਾ ਟਰੈਪ ਇੱਕ ਲੇ ਕੀਤਾ ਹੈਗਾ। DSP Shivchand ਸਾਡੇ ਰੇਂਜ 2 'ਚ ਲੱਗੇ ਨੇ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ। ਫਿਰ ਅਸੀਂ ਉੱਥੇ ਟਰੈਪ ਉੱਥੇ ਕੀ ਕਰਕੇ ਉਹਨਾਂ ਨੇ ਫਿਰ ਜਿਹੜੀ ਨਵਜੀਵਨ ਕਲੀਨਿਕ ਹੈਗੀ ਹੈ ਜੀਵਨ ਨਗਰ 'ਚ, ਉੱਥੇ ਹੀ ਇਹਨਾਂ ਨੇ ਉਹਨੂੰ ਬੁਲਾ ਲਿਆ ਕਿ ਤੁਸੀਂ ਜੀ ਆ ਜਾਓ ਪੈਸੇ ਲੈ ਕੇ। ਉੱਥੇ ਫਿਰ 2 ਲੱਖ ਰੁਪਇਆ ਰੰਗੇ ਹੱਥੀਂ ਇਹਨਾਂ ਨੂੰ ਫੜਿਆ ਹੈਗਾ ਦੋਨਾਂ ਨੂੰ ਔਰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ। ਔਰ ਕੱਲ੍ਹ ਨੂੰ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ, ਥੋਰਲੀ ਇਹਦੀ ਪੁੱਛਗਿੱਛ ਕੀਤੀ ਜਾਵੇਗੀ।
ਤੇ ਸਰ, ਟੋਟਲ ਕਿੰਨੇ ਬੰਦੇ ਸੀ?
ਟੋਟਲ ਦੋ ਮੁਲਜ਼ਮ ਨੇ। ਇੱਕ ਡਾਕਟਰ ਹੈਗਾ ਅਸ਼ੋਕ ਕੁਮਾਰ, BMS ਹੈ ਔਰ ਉਹਨੇ ਕਲੀਨਿਕ ਪਾਇਆ ਹੈ ਨਵਜੀਵਨ, ਤੇ ਦੂਜਾ ਰਾਜਵੀਰ ਸਿੰਘ ਆ, ਉਹ ਆਪਣੇ ਆਪ ਨੂੰ ਸੋਸ਼ਲ ਐਕਟਿਵਿਸਟ ਦੱਸਦਾ ਹੈਗਾ। ਵੈਸੇ ਉਹਦੀ ਸ਼ੋਪ, ਉਹਨੇ ਬਾਹਰ ਪ੍ਰੋਪਰਟੀ ਡੀਲਿੰਗ ਦਾ ਕੰਮ ਲਿਖਾਇਆ ਹੋਇਆ।
ਪਰ ਉਹ ਜਿੱਦਾਂ RTI type ਹੈਗੇ ਆ, ਇਸ ਤਰ੍ਹਾਂ ਦਾ ਵੀ ਰਜਿਸਟਰਡ ਨਹੀਂ ਹੈਗਾ, ਪਰ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਸ਼ੋਅ ਕਰਦਾ ਹੈਗਾ। ਇਹਦਾ ਥੋਰਲੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਤੇ ਸਰ, ਜਦੋਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਗਏ ਸੀਗੇ ਪੰਪ ਦੇ ਖਿਲਾਫ, ਤੇ ਉਦੋਂ ਸਰ ਇਹ ਦੋ ਜਣੇ ਗਏ ਸੀ ਨਾਲ ਵਾਲੇ, ਹੋਰ ਵੀ ਗਏ ਸੀ?
ਇਹ ਉਦੋਂ ਰਾਜਵੀਰ ਗਿਆ ਹੈਗਾ, ਨਾਲ ਹੋਰ ਗਏ ਹੈਗੇ, ਉਹ ਅਸੀਂ ਕਲੀਅਰ ਕਰ ਰਹੇ ਹਾਂ ਕਿਹੜੇ ਕਿਹੜੇ ਸੀਗੇ। ਉਹਨਾਂ ਨੇ ਫਿਰ ਸਿਰਫ ਇਹਦਾ ਪ੍ਰੈਸ਼ਰ ਟੈਕਟਿਕਸ ਸੀਗੀ ਵੀ ਉਹ 'ਤੇ ਪ੍ਰੈਸ਼ਰ ਪਾਇਆ ਜਾਵੇ ਤਾਂ ਜੋ ਉਹ ਤੋਂ ਵੱਧ ਤੋਂ ਵੱਧ ਪੈਸੇ ਘੋਟੇ ਜਾਣ।
ਤੇ ਸਰ, ਜੇ ਗੱਲ ਕਰੀਏ, ਕੋਈ ਪਤਾ ਲੱਗਾ ਕਿ ਹੋਰ ਵੀ ਇਹਨਾਂ ਨੇ?
ਉਹ ਕਰਦੇ ਹਾਂ, ਸਾਰੀ ਤਫਤੀਸ਼ ਕਰ ਰਹੇ ਹਾਂ, ਤਫਤੀਸ਼ ਕਰਕੇ ਸਾਰੀ ਜਾਣਕਾਰੀ ਔਰ ਜੋ ਵੀ ਹੋਈ ਤੁਹਾਨੂੰ ਸ਼ੇਅਰ ਕਰ ਲਈ ਜਾਏਗੀ।
Thank you.